Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ ਲੈ ਕੇ ਹਾਜ਼ਰ ਹਾਂ ਇੱਕ ਗਰੀਬ ਦੀ ਖਬਰ, ਜਿੱਥੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਪਰਿਵਾਰ ਇਨਸਾਫ ਮੰਗ ਰਿਹਾ ਹੈ। ਜੀ ਹਾਂ, ਇਸ ਪਰਿਵਾਰ ਦੇ ਨਾਲ ਠੱਗੀ ਹੋਈ ਹੈ। ਜੋ ਇਸ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਇਟਲੀ ਜਾਣਾ ਸੀ, ਪਰ ਇਟਲੀ ਜਾਣ ਦੇ ਚੱਕਰ ਦੇ ਵਿੱਚ ਸਾਡਾ ਢਾਈ ਲੱਖ ਰੁਪਇਆ ਏਜੰਟ ਨੇ ਫਸਾ ਲਿਆ ਤੇ ਏਜੰਟ ਵੀ ਕੋਈ ਔਰਤ ਸੀ ਜਿਸ ਨੇ ਇਹਨਾਂ ਨੂੰ ਝਾਂਸੇ ਦੇ ਵਿੱਚ ਲੈ ਲਿਆ ਤੇ ਜਿਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਸ ਮਹਿਲਾ ਤੇ ਦੋਸ਼ ਲਗਾ ਰਿਹਾ ਹੈ ਕਿ ਉਸ ਮਹਿਲਾ ਨੇ ਨਾ ਤਾਂ ਸਾਨੂੰ ਇਟਲੀ ਪਹੁੰਚਾਇਆ ਤੇ ਸਾਡੇ ਢਾਈ ਲੱਖ ਰੁਪਏ ਵੀ ਵਾਪਸ ਨਹੀਂ ਕੀਤੇ। ਪਰਿਵਾਰ ਨੇ ਜਿਹੜਾ ਜੁਗਾੜ ਕਰਕੇ ਇਹਨਾਂ ਪੈਸਿਆਂ ਦਾ ਇੰਤਜ਼ਾਮ ਕੀਤਾ, ਪਰ ਅੱਜ ਇਸ ਗਰੀਬ ਪਰਿਵਾਰ ਦੇ ਕੋਲ ਨਾ ਤਾਂ ਇਟਲੀ ਦਾ ਸੁਪਨਾ ਬਚਿਆ ਤੇ ਨਾ ਹੀ ਉਹ ਪੈਸੇ ਜਿਹੜੇ ਮਿਹਨਤ ਦੇ ਨਾਲ ਜੋੜੇ ਗਏ ਸੀ। ਤੇ ਜਿਸ ਤੋਂ ਬਾਅਦ ਇਹ ਪਰਿਵਾਰ ਕਹਿ ਰਿਹਾ ਹੈ ਸਾਡੇ ਕੋਲ ਕੋਈ ਚਾਰਾ ਨਹੀਂ ਹੈ। ਤੇ ਜਿਸ ਦੇ ਵਿੱਚ ਜੀਰਾ ਪਿੰਡ ਦੱਸਿਆ ਜਾ ਰਿਹਾ ਹੈ, ਜੀਰਾ ਇਲਾਕਾ ਦੱਸਿਆ ਜਾ ਰਿਹਾ ਹੈ, ਜਿਸ ਦਾ ਪਿੰਡ ਹੈ ਇੱਕ ਤਲਵੰਡੀ ਮੰਗੇ ਖਾਨ, ਜਿੱਥੋਂ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਗਰੀਬ ਪਰਿਵਾਰ ਇਨਸਾਫ ਮੰਗ ਰਿਹਾ ਹੈ। ਪਤਨੀ ਕੈਮਰੇ ਦੇ ਮੂਹਰੇ ਆ ਕੇ ਪੂਰੀ ਹੱਡਬੀਤੀ ਸੁਣਾ ਰਹੀ ਹੈ ਤੇ ਪਤੀ ਜੋ ਹੈ ਉਹ ਪਾਣੀ ਵਾਲੀ ਟੈਂਕੀ ਤੇ ਚੜਿਆ ਹੋਇਆ ਹੈ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਔਰ ਇਹ ਕੀ ਮਸਲਾ ਹੈ?
ਅਸੀਂ ਖਖਰਾਣੇ ਦੇ ਰਹਿਣ ਵਾਲੇ ਹਾਂ। ਘਰ ਵਾਲੇ ਦਾ ਨਾਂ ਝਰਨਲ ਸਿੰਘ, ਮੇਰਾ ਨਾਮ ਸਰਬਜੀਤ ਕੌਰ। ਅਸੀਂ ਬਾਹਰ ਦੇ ਸਿਲਸਿਲੇ ਦੇ ਵਿੱਚ ਪੈਸੇ ਦਿੱਤੇ ਆ।
ਤੁਹਾਡਾ ਜਿਹੜਾ ਪਤੀ ਹੈ, ਇਹ ਪਾਣੀ ਵਾਲੀ ਟੈਂਕੀ ਤੇ ਕਿਸ ਕਾਰਨ ਨਾਲ ਚੜਿਆ?
ਉਹ ਸਾਨੂੰ ਇੱਕ ਸਾਲ ਹੋ ਗਿਆ, ਪੈਸੇ ਦੇ ਮਾਮਲੇ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਹੁੰਦਾ ਪਿਆ ਗਾ।
ਕਿਹਨਾਂ ਨੂੰ ਪੈਸੇ ਦਿੱਤੇ ਸੀ?
ਅਸੀਂ ਇੱਥੋਂ ਦੀ ਕੁੜੀ ਆ ਰਹਿਣ ਵਾਲੀ ਗੁਰਪ੍ਰੀਤ ਕੌਰ, ਉਹਨੂੰ ਪੈਸੇ ਦਿੱਤੇ ਆ ਅਸੀਂ ਇਟਲੀ ਦੇ ਚੱਕਰ ਵਿੱਚ ਵੀ ਤੁਹਾਨੂੰ ਇਟਲੀ ਪਹੁੰਚਾਵਾਂਗੇ ਦੋ ਮਹੀਨਿਆਂ ਦੇ ਵਿੱਚ, ਤੇ ਪਰ ਸਾਨੂੰ ਇੱਕ ਸਾਲ ਹੋ ਗਿਆ, ਨਾ ਤਾਂ ਸਾਨੂੰ ਉਹਨਾਂ ਨੇ ਇਟਲੀ ਪਹੁੰਚਾਇਆ ਤੇ ਨਾ ਹੀ ਸਾਨੂੰ ਪੈਸੇ ਦਿੱਤੇ ਵਾਪਸ।
ਅੱਛਾ ਜੀ।
ਕਿੰਨੇ ਪੈਸੇ ਆ?
ਸਾਡਾ ਢਾਈ ਲੱਖ ਰੁਪਈਆ ਹੈਗਾ ਤੇ ਵਿਆਜ ਪਾ ਕੇ ਅਸੀਂ ਤਿੰਨ ਲੱਖ ਰੁਪਈਆ। ਅਸੀਂ ਕੋਈ ਨਹੀਂ ਹੱਲ ਕੀਤਾ, ਤੁਸੀਂ ਸਾਡਾ ਹੱਲ ਕਰਨਾ ਵਾ, ਸਾਨੂੰ ਇਨਸਾਫ ਚਾਹੀਦਾ। ਸਹੀ ਤਾਂ ਹੈ ਨਹੀਂਗਾ, ਪਰ ਅਸੀਂ ਕਿਰਾਏ ਤੇ ਇਸ ਟਾਈਮ ਬੈਠੇ ਆਂਗੇ, ਸਾਡੇ ਕੋਲੇ ਕੋਈ ਵੀ ਖਾਣ ਨੂੰ ਵੀ ਕੁਛ ਨਹੀਂ ਹੈ ਹੈਗਾ ਗਾ। ਅਸੀਂ ਸਾਰੇ ਪੈਸੇ ਇਹਨਾਂ ਨੂੰ ਚੱਕ ਚੁਕਾ ਕੇ ਦੇਤੇ ਆ।
ਕਿੰਨੇ ਤੁਹਾਡੇ ਪਰਿਵਾਰ ਦੇ ਕਿੰਨੇ ਮੈਂਬਰਾਂ ਨੂੰ ਭੇਜੇ?
ਦੋ ਦਾ ਤਾਂ ਸਾਡਾ ਹੀ ਕਿਹਾ ਸੀਗਾ ਵੀ ਸਾਡੀ ਬੇਟੀ ਨੂੰ ਸਾਂਭਣਗੇ, ਅਸੀਂ ਇਟਲੀ ਦੇ ਪੱਕੇ ਰਹਿਣ ਵਾਲੇ ਆ। ਤੇ ਹੋਰ ਵੀ ਸੀਗੇ ਸਾਨੂੰ ਵੀ ਵੈਸੇ ਹੀ ਸਾਨੂੰ ਦਿਖਾ ਦੇ ਕਿ ਕੋਈ ਪ੍ਰੂਫ ਦੇ ਦਿਓ ਵੀ ਤੁ- ਤੁਸੀਂ ਕਿਸੇ ਨੂੰ ਪਹੁੰਚਾਇਆ ਇਟਲੀ।
ਠੀਕ
ਸਾਨੂੰ ਉਹਨਾਂ ਨੇ ਨੈੱਟ ਤੇ ਦਾ ਉਹ ਫੋਟੋ ਫੋਨ ਤੇ ਪਾ ਦਿੱਤੀਆਂ, ਕਹਿੰਦੇ ਵੀ ਆ ਵੀ ਹੈਗੇ ਹੈਗੇ ਵੀ ਤੁਹਾਡੇ ਦੋ ਮਹੀਨਿਆਂ ਦੇ ਅੰਦਰ ਅੰਦਰ ਹੀ ਪੇਪਰ ਨਿਕਲ ਜਾਣੇ ਆ।
ਠੀਕ।
ਅਸੀਂ ਕੁਛ ਵੀ ਨਹੀਂ ਕੀਤਾ, ਅਸੀਂ ਬਸ ਉਹੀ ਆਉਂਦੇ ਸੀਗੇ, ਗੱਲਬਾਤ ਕਰ ਜਾਂਦੇ ਸੀ, ਪੰਦਰਾਂ ਪੰਦਰਾਂ ਦਿਨ, ਮਹੀਨੇ ਮਹੀਨੇ ਦੇ ਕਰਾਰ ਲੈ ਲੈਂਦੇ ਸੀ ਵੀ ਅਸੀਂ ਪੈਸੇ ਵਾਪਸ ਦੇ ਦਾਂਗੇ। ਫਿਰ ਅਸੀਂ ਕਚਹਿਰੀਆਂ ਦੇ ਜਾ ਕੇ ਵਿੱਚ ਕੀਤਾ ਹੱਲ ਤੇ ਉਹਨਾਂ ਨੇ ਖੁਦ ਹੀ ਸਾਡੇ ਤੋਂ ਟਾਈਮ ਲਿਆ ਤਿੰਨ ਮਹੀਨਿਆਂ ਦਾ। ਤਿੰਨ ਮਹੀਨਿਆਂ ਦੇ ਅੰਦਰ ਅੰਦਰ ਅਸੀਂ ਪੈਸੇ ਨਾ ਦਿੱਤੇ ਤਾਂ ਤੁਸੀਂ ਸਾਡੇ ਘਰ ਤੇ ਕਬਜ਼ਾ ਕਰ ਲਿਓ।
ਠੀਕ ਹੈ ਜੀ।
ਪਰ ਉਹ ਕੱਲ੍ਹ ਦੀ ਲਾਸਟ ਤਰੀਕ ਸੀਗੀ ਜਦੋਂ ਅਸੀਂ ਆਏ ਵੀ ਨਹੀਂ ਤਾਂ ਤੁਸੀਂ ਸਾਨੂੰ ਵੀ ਦੇ ਦਿਓ ਕਬਜ਼ਾ, ਪਰ ਉਹ ਕਬਜ਼ੇ ਤੋਂ ਵੀ ਹੁਣ ਭੱਜਦੇ ਆ ਤੇ ਅੱਗੋਂ ਸਾਡੇ ਗਲ ਪੈਂਦੇ ਆ।
ਠੀਕ ਹੈ ਜੀ।
ਇੱਕ ਵਿਅਕਤੀ ਜਿਹੜਾ ਟੈਂਕੀ ਤੇ ਚੜਿਆ ਹੋਇਆ, ਉਸ ਸੰਬੰਧੀ ਪੁਲਿਸ ਕੋਲੇ ਕੀ ਜਾਣਕਾਰੀ?
ਇਹ ਝਿਰਮਲ ਸਿੰਘ ਆ, ਪਿੰਡ ਖੁਖਰਾਣਾ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਵਾ। ਇਹਨੇ ਕਿਸੇ ਇੱਥੋਂ ਦੀ ਇੱਕ ਜਨਾਨੀ ਆ ਗੁਰਪ੍ਰੀਤ ਕੌਰ, ਉਹਨੂੰ ਢਾਈ ਲੱਖ ਰੁਪਏ ਦਿੱਤਾ ਸੀ ਕੋਈ ਸਾਲ ਕਰੀਬ ਪਹਿਲੋਂ ਬਾਹਰ ਜਾਣ ਵਾਸਤੇ। ਇਹਨਾਂ ਦਾ ਆਪਸ ਵਿੱਚ ਬੈਠ ਕੇ ਤਾਲਮੇਲ ਹੋਇਆ ਸੀ ਕਿਤੇ ਪਹਿਲੋਂ, ਕਰਾਰਨਾਮਾ ਹੋਇਆ ਸੀ ਪੰਦਰਾਂ ਤਰੀਕ ਵਾਸਤੇ। ਉਹ ਇਹਨਾਂ ਨੇ ਕਿਤੇ ਕਰਾਰਨਾਮੇ ਤੇ ਨਹੀਂ ਉਤਰਿਆ ਤੇ ਅੱਜ ਉਹ ਇਹਦੇ ਪਿੰਡ ਆਇਆ ਸੀ ਤੇ ਇੱਥੇ ਇੱਕ ਪਿੰਡ ਚੜ ਗਿਆ। ਇਹ ਵਕੂਆ ਜਿਹੜਾ ਇਹਨਾਂ ਦਾ ਲੈਣ ਦੇਣ ਦਾ ਸਾਰਾ ਉੱਥੇ ਜ਼ਿਲ੍ਹੇ ਮੋਗੇ 'ਚ ਹੋਇਆ, ਸਾਡਾ ਇਹਨੇ ਕੁਝ ਨਹੀਂ ਪੈਂਦਾ, ਪਰ ਫਿਰ ਵੀ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਹਨੂੰ ਗੱਲਬਾਤ ਕਰਕੇ ਥੱਲੇ।